ਭਾਜੀ, ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਾਹਿਬ ਨੇ ਕੋਈ ਕੇਸ ਲਾਇਆ, ਤੁਹਾਡੇ ਧਿਆਨ ਦੇ ਵਿੱਚ ਹੈ ਉਹ ਕੀ ਕੇਸ ਲਾਇਆ ਤੇ ਤੁਹਾਡੀ ਸਹਿਮਤੀ ਸੀਗੀ ਉਸ 'ਚ?
ਨਹੀਂ, ਸਾਨੂੰ ਨਹੀਂ ਕੋਈ ਕਿਸੇ ਗੱਲ ਦਾ ਪਤਾ ਹੈਗਾ ਵੀ ਕਿਸੇ ਨੇ ਕੇਸ ਲਾਇਆ। ਸਾਡੇ ਤਾਂ ਉਹ ਹੁਸ਼ਿਆਰਪੁਰ 'ਚ ਹੀ ਆ ਵਕੀਲ ਸਾਹਿਬ, ਉਹਨਾਂ ਨੇ ਉਹੀ ਕੇਸ ਲੜਦੇ ਪਏ ਜੀ ਸਾਡਾ।
ਜੀ, ਕੀ ਕਹਿਣਾ ਚਾਹੁੰਦੇ ਹੋ ਫਿਰ ਵਕੀਲ ਸਾਹਿਬ ਨੂੰ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਤੋਂ ਬਗੈਰ ਪੁੱਛੇ ਕੋਈ ਇੱਦਾਂ ਦੀ ਕੋਰਟ 'ਚ ਅਰਜ਼ੀ ਨਾ ਪਾਵੇ, ਨਾ ਕੋਈ ਕੇਸ ਲਾਵੇ। ਸਾਤੋਂ ਪੁੱਛ ਕੇ ਫਿਰ ਕਿਤ ਕੀਤਾ ਜਾਵੇ ਸਾਰਾ ਕੁਛ।
ਤੇ ਉਹ ਵਕੀਲ ਸਾਹਿਬ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਕਦੀ? ਫੋਨ ਆਇਆ ਉਹਨਾਂ ਦਾ, ਫੋਨ ਤੇ ਕੋਈ ਵਗੈਰਾ ਸੰਪਰਕ ਵੀ ਕੀਤਾ ਤੁਹਾਡੇ ਨਾਲ?
ਨਹੀਂ ਜੀ, ਮੈਨੂੰ ਮੈਨੂੰ ਕਿਸੇ ਨਾਲ ਕੋਈ ਜਾਣੀ ਕਿ ਉਹਨਾਂ ਨਾਲ ਸੰਪਰਕ ਨਹੀਂ ਹੈਗਾ, ਨਾ ਮੈਨੂੰ ਪਤਾ ਹੀ ਆ ਵੀ ਕੇਸ ਲੱਗਾ ਹੈ ਜਾਂ ਨਹੀਂ। ਸਾਡਾ ਤਾਂ ਹੁਸ਼ਿਆਰਪੁਰ 'ਚ ਕੇਸ ਚੱਲਦਾ ਪਿਆ ਆ। ਹਾਂਜੀ,
ਜੀ, ਬੋਲੋ।
ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਜੇ ਮੇਰੇ ਬੇਟੇ ਨੂੰ ਕਿਸੇ ਨੇ ਉਹਨੂੰ ਲਿਜਾਂਦੇ ਹੋਏ ਕਿਤੇ ਲੈ ਕੇ ਜਾਂਦਾ ਹੋਇਆ ਉਹਨੂੰ ਦੇਖਿਆ ਤਾਂ ਉਹ ਸਾਡੇ ਨਾਲ ਜ਼ਰੂ ਜ਼ਰੂਰ ਸੰਪਰਕ ਕਰਨ।
ਵਕੀਲ ਸਾਹਿਬ, ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਈ ਹੈ, ਕਿਸੇ ਅਹ, ਨੌਜਵਾਨ ਵਕੀਲ ਨੇ ਪਾਈ ਹੈ ਰਿਪਰੈਜ਼ੈਂਟੇਸ਼ਨ, ਕੀ ਕਹਿਣਾ ਚਾਹੁੰਦੇ ਹੋ? ਪਰਿਵਾਰ ਕਹਿੰਦਾ ਕਿ ਸਾਨੂੰ ਭਰੋਸੇ ਚ ਲਏ ਬਿਨਾਂ ਕੀਤਾ ਜੀ।
ਦੇਖੋ ਜੀ, ਇਹਦੇ ਬਾਰੇ ਮੈਨੂੰ ਵੀ ਕੋਈ ਇਨਫੋਰਮੇਸ਼ਨ ਨਹੀਂ ਹੈ। ਮੈਨੂੰ ਵੀ ਮੀਡੀਆ ਤੋਂ ਹੀ ਪਤਾ ਲੱਗਾ ਕਿ ਇੱਦਾਂ ਦੀ ਕੋਈ ਪਟੀਸ਼ਨ ਫਾਈਲ ਹੋਈ ਹੈ। ਮੇਰੇ ਵੱਲੋਂ ਜਾਂ ਪਰਿਵਾਰ ਵੱਲੋਂ ਇੱਦਾਂ ਦਾ ਕੋਈ ਵੀ ਕਿਸੇ ਨੂੰ ਕੋਈ ਡਾਇਰੈਕਸ਼ਨ ਜਾਂ ਨਹੀਂ ਕਿਹਾ ਗਿਆ। ਅਤੇ ਮੈਂ ਵੀ ਇਹ ਬੇਨਤੀ ਕਰਦਾ ਕਿ ਅਗਰ ਕੋਈ ਵੀ ਪਟੀਸ਼ਨ ਦਾਇਰ ਕਰਨੀ ਹੈ, ਕਿਸੇ ਵੀ ਅਦਾਲਤ 'ਚ ਕਰਨੀ ਹੈ, ਤਾਂ ਇੱਕ ਵਾਰ ਪਰਿਵਾਰ ਨੂੰ ਜ਼ਰੂਰ ਕੌਨਫੀਡੈਂਸ 'ਚ ਲਿਆ ਜਾਵੇ, ਉਹਨਾਂ ਨੂੰ ਜ਼ਰੂਰ ਦੱਸਿਆ ਜਾਵੇ, ਤਾਂ ਜੋ ਹਰਵੀਰ ਦਾ ਕੇਸ ਹੈ ਕਿਸੇ ਵੀ ਤਰ੍ਹਾਂ ਇਫੈਕਟ ਨਾ ਹੋ ਸਕੇ, ਕਿਉਂਕਿ ਉਹਦਾ ਟਰਾਇਲ ਜਿਹੜਾ ਹੈ ਉਹ ਬੜੇ ਇੱਕ ਸੈਂਸਿਟਿਵ ਮੈਟਰ ਇਹ ਹੈ। ਅਤੇ ਮੇਰੀ ਸਭ ਵਕੀਲ ਭਰਾਵਾਂ ਨੂੰ ਜਾਂ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਪਲੀਜ਼ ਇੱਕ ਵਾਰੀ ਜਿਹੜਾ ਹੈ ਉਹਦੇ ਪਰਿਵਾਰ ਨੂੰ ਜ਼ਰੂਰ ਕੌਨਫੀਡੈਂਸ 'ਚ ਲੈ ਲਓ, ਉਹਨਾਂ ਨੂੰ ਜ਼ਰੂਰ ਦੱਸ ਦਿਓ। ਅਤੇ ਇਹਦੇ ਨਾਲ ਇੱਕ ਮੈਂ ਅਪੀਲ ਹੋਰ ਕਰਨਾ ਚਾਹੁੰਦਾ ਕਿ ਇਹ ਵਾਕਿਆ ਅਗਰ ਕਿਸੇ ਵੀ ਸ਼ਹਿਰ ਵਾਸੀ ਨੇ ਮਤਲਬ ਉਸ ਬੱਚੇ ਨੂੰ ਉਸ ਜ਼ਾਲਮ ਨਾਲ ਲਿਜਾਂਦੇ ਹੋਏ ਦੇਖਿਆ ਜਾਂ ਕੋਈ ਵੀ ਇੱਦਾਂ ਦੀ ਉਹ ਘਟਨਾ ਦੌਰਾਨ ਜਿਸ ਕਿਸੇ ਨੇ ਦੇਖਿਆ ਹੋਵੇ, ਤਾਂ ਉਹ ਜ਼ਰੂਰ ਮੇਰੇ ਨਾਲ ਇੱਕ ਵਾਰੀ ਸੰਪਰਕ ਕਰੇ, ਮੈਨੂੰ ਜ਼ਰੂਰ ਉਸ ਬਾਰੇ ਜਾਣੂ ਕਰਾਵੇ, ਤਾਂ ਜੋ ਇਸ ਕੇਸ 'ਚ ਜਿਹੜੀ ਹੈ ਉਹ ਸਾਡੀ ਹੈਲਪ ਹੋ ਸਕੇ।
ਜਾਂ ਪਰਿਵਾਰ ਨੂੰ ਜਾਣੂ ਕਰਾ ਦਿਓ।
ਬਿਲਕੁਲ, ਪਰਿਵਾਰ ਨੂੰ ਜਾਣੂ ਕਰਾ ਦੇ, ਚਾਹੇ ਮੈਨੂੰ ਜਾਣੂ ਕਰਾ ਦੇ, ਕਿਸੇ ਨੂੰ ਵੀ ਕਰਾ ਦੇ।